ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤੇ ਮੈਂ ਗਿਆਨ ਜੋਤੀ ਚੈਨਲ ਦਾ ਧੰਨਵਾਦ ਕਰਦਾ। ਪਹਿਲੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਐਮ ਐਂਡ ਬੀ ਦੀ ਜਿਹੜੀ ਇੱਕ ਲੜਾਈ ਸੀਗੀ ਸਾਢੇ ਬਾਰਾਂ ਪਰਸੈਂਟ ਵਾਲੀ, ਉਹਦਾ ਜਿਹੜਾ ਇੱਥੇ ਘਟਨਾਕ੍ਰਮ ਵਾਪਰਿਆ, ਇੱਥੇ ਜਿਹੜੀ ਸੰਗਰੂਰ ਦੇ ਵਿੱਚ ਘਟਨਾ ਵਾਪਰੀ ਆ, ਉਹਦੇ ਨਾਲ ਕੋਈ ਸੰਬੰਧ ਨਹੀਂ। ਵੇਖੋ, ਸਾਢੇ ਬਾਰਾਂ ਵਾਲੀ ਜਿਹੜੀ ਲੜਾਈ ਸੀਗੀ ਉਹ ਸਾਡੀ ਆਪਸੀ ਭਰਾਵਾਂ ਦੀ ਆ, ਹਰ ਪਰਿਵਾਰ ਦੇ ਵਿੱਚ ਮਸਲਾ ਪੈਂਦਾ। ਇਹ ਐਸਸੀ ਦੇ ਵਿੱਚ ਜਿਹੜਾ ਰਾਖਵਾਂ ਕਰਨਾ ਉਹਦਾ ਸੀਗਾ, ਉਹਨੂੰ ਅਸੀਂ ਸਾਢੇ ਬਾਰਾਂ ਪਰਸੈਂਟ ਨੂੰ ਜਿਹੜਾ ਮਜ਼੍ਹਬੀ ਵਾਲਮੀਕੀ ਨੂੰ ਮਿਲਦਾ ਸੀਗਾ, ਉਹਨੂੰ ਬਚਾਉਣ ਵਾਸਤੇ ਜਿਹੜਾ ਦੂਸਰੇ ਸਾਡੇ ਵੱਡੇ ਭਾਈਚਾਰੇ ਜਾਂ ਛੋਟੇ ਭਾਈਚਾਰੇ ਨੇ ਕੇਸ ਪਾਇਆ ਸੀਗਾ ਸੁਪਰੀਮ ਕੋਰਟ 'ਚ, ਉਹਨੂੰ ਬਚਾਉਣ ਵਾਸਤੇ ਅਸੀਂ ਜਿਹੜੀ ਇਹ ਲੜਾਈ ਲੜੀ। ਸੋ ਇਹ ਸਾਡੀ ਜਿਹੜੀ ਇੱਕ ਵੱਖਰਾ ਇਸ਼ੂ ਆ, ਇਹ ਸਾਡੇ ਸਮੁੱਚੇ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਇਸ਼ੂ ਹੈ। ਦੇਖੋ, ਪੰਜਾਬ ਦੇ ਵਿੱਚ ਸਭ ਤੋਂ ਵੱਧ ਗਿਣਤੀ ਪੂਰੇ ਭਾਰਤ ਦੀਆਂ ਜਿਹੜੀਆਂ ਸਟੇਟਾਂ ਨੇ ਉਸ ਤੋਂ ਵੱਧ ਆ। ਤੀਹ ਜਿਹੜੀ ਆ ਤਕਰੀਬਨ ਕਹਿ ਲਈਏ ਕਿ ਜਿਹੜੀ ਇੱਥੇ ਪੰਜਾਬ ਦੇ ਵਿੱਚ ਹੁਣ ਤਕਰੀਬਨ ਚਾਲੀ ਤੋਂ ਬਤਾਲੀ ਪਰਸੈਂਟ ਸ਼ਡਿਊਲ ਕਾਸਟਾਂ ਦੀ ਗਿਣਤੀ ਹੈ, ਤੇ ਜਿਹੜੀ ਸਭ ਤੋਂ ਵੱਧ ਡੈਂਸਿਟੀ ਜਿਹੜੀ ਪੰਜਾਬ ਦੇ ਵਿੱਚ, ਸਭ ਤੋਂ ਵੱਧ ਗਿਣਤੀ ਸ਼ਡਿਊਲਡ ਕਾਸਟਾਂ ਦੀ ਪੰਜਾਬ ਦੇ ਵਿੱਚ, ਤੇ ਜਿਹੜੇ ਸਭ ਤੋਂ ਵੱਧ ਜੇ ਮੈਂ ਕਹਿ ਲਾਂ ਬਾਕੀਆਂ ਸਟੇਟਾਂ ਦੇ ਨਾਲ ਕੰਪੇਅਰ ਕਰੀਏ ਤੇ ਜਿਹੜੇ ਹੁਣ ਜ਼ੁਲਮ ਹੋ ਰਹੇ ਆ ਉਹ ਪੰਜਾਬ ਦੇ ਵਿੱਚ ਹੋ ਰਹੇ ਆ, ਤੇ ਜੇ ਬਾਕੀ ਜ਼ਿਲ੍ਹਿਆਂ ਦੇ ਵਿੱਚੋਂ ਇਹਨੂੰ ਕੰਪੇਅਰ ਕਰ ਲਈਏ ਤਾਂ ਉਹ ਸਭ ਤੋਂ ਵੱਧ ਜਿਹੜੇ ਆ ਉਹ ਸੰਗਰੂਰ ਦੇ ਵਿੱਚ ਹੋ ਰਹੇ ਆ। ਮੁੱਖ ਮੰਤਰੀ ਸਾਹਿਬ ਦਾ ਇਹ ਜ਼ਿਲ੍ਹਾ ਹੈ ਤੇ ਇਹ ਜਿਹੜੀ ਸਮਝ ਨਹੀਂ ਆ ਰਹੀ ਵੀ ਇਸ ਤਰ੍ਹਾਂ ਕਿਉਂ ਹੋ ਰਿਹਾ। ਸੋ ਮੇਰੀ ਜਿਹੜੀ ਇਹ ਬੇਨਤੀ ਆ, ਮੇਰੀ ਇਹ ਰਾਏ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਵੀ ਵੇਖੋ ਜੇਕਰ
ਨਹੀਂ, ਇੱਕ ਖੁੰਡਾ ਸਾਹਿਬ ਤੁਹਾਡੀ ਗੱਲ ਕੱਟਣ ਲੱਗਾ। ਪਿਛਲੇ ਸਮੇਂ ਦੌਰਾਨ ਇਹ ਉੱਭਰ ਕੇ ਆਇਆ ਵੀ ਵੱਡੀ ਤਾਦਾਦ ਦੇ ਵਿੱਚ ਇਹ ਲੋਕ ਹੈ, ਇਹਦੇ ਵਿੱਚ ਉਜਾਗਰ ਵੀ ਹੋਈਆਂ, ਜਥੇਬੰਦੀਆਂ ਵੀ ਆਈਆਂ, ਤੁਸੀਂ ਵੀ ਪ੍ਰਤੀਨਿਧਤਾ ਕੀਤੀ। ਕਦੇ ਸਰਕਾਰ ਜਾਂ ਦੂਸਰੇ ਲੋਕਾਂ ਦੀ ਮਨਸ਼ਾ ਇਹ ਤਾਂ ਨਹੀਂ ਵੀ ਇਹ ਇੱਕ ਵੱਡਾ ਤਬਕਾ ਨੂੰ ਦਬਾ ਦਈਏ?
ਵੇਖੋ, ਜਿਹੜੀ ਇਹ ਗੱਲ ਆ, ਜਿਹੜੀ ਤੁਸੀਂ ਗੱਲ ਕਰਦੇ ਵੀ ਇੱਕ ਵੱਡਾ ਤਬਕਾ ਇਹ ਦਬਾ ਦਈਏ, ਇਹ ਤੇ ਗੱਲ ਜਿਹੜੀ ਹੋ ਸਕਦੀ ਆ ਵੀ ਇਹਨਾਂ ਨੂੰ ਪਾੜਨ ਵਾਸਤੇ ਜਿਹੜਾ ਵੱਖਰਾ ਯਤਨ ਕੀਤਾ ਜਾਵੇ, ਇਹ ਗੱਲ ਨੂੰ ਜਿਹੜਾ ਮੰਨਿਆ ਜਾ ਸਕਦਾ। ਪਰ ਜਿਹੜਾ ਇਸ ਵੇਲੇ ਇੱਕ ਤਬਕੇ ਵੱਲੋਂ, ਇੱਕ ਤਬਕੇ ਵੱਲੋਂ ਨਹੀਂ, ਮੈਂ ਇਹ ਕਹੂੰਗਾ ਇੱਕ ਜਾਤੀ ਵਿਸ਼ੇਸ਼ ਵੱਲੋਂ, ਜਿਹੜੀ ਧਨਾਢ ਜਾਤੀ ਹੈ ਉਹਦੇ ਵੱਲੋਂ ਇਹ ਜਿਹੜੀਆਂ ਜਾਤੀਆਂ ਦੋਨੋਂ ਇੱਕ ਦੇ ਨਾਲ ਨਹੀਂ, ਵੇਖੋ ਇੱਕ ਪਾਸੇ ਮਜ਼੍ਹਬੀਆਂ ਦਾ ਮੁੰਡਾ ਜਾਂ ਵਾਲਮੀਕੀਆਂ ਦਾ, ਇੱਕ ਪਾਸੇ ਰਮਦਾਸੀਆਂ ਦਾ ਮੁੰਡਾ, ਦੋਵਾਂ ਦੀ ਗਿਣਤੀ ਜਿਹੜੀ ਪੰਜਾਬ ਦੇ ਵਿੱਚ ਬਹੁਤ ਗਿਣਤੀ ਵੱਡੀ ਗਿਣਤੀ ਹੈ, ਤੇ ਜੇ ਵੱਡੀ ਗਿਣਤੀ ਵਾਲੇ ਦੋ ਭਾਈਚਾਰਿਆਂ ਦੇ ਨਿਆਣਿਆਂ ਨੂੰ ਫੜ ਕੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਜਾਂਦੀਆਂ, ਤੇ ਮੈਨੂੰ ਲੱਗਦਾ ਵੀ ਇੱਥੇ ਇਹੋ ਜਿਹੀ ਗੱਲ ਕੋਈ ਨਹੀਂ। ਇੱਥੇ ਸਿਰਫ ਤੇ ਸਿਰਫ ਦਲਿਤਾਂ ਪ੍ਰਤੀ ਜਿਹੜੀ ਹੋ ਰਹੀ ਹੈ ਨਾ ਇਹ ਜਲਨ ਹੈ, ਇਹ ਉਹ ਸਭ ਉਹ ਜਿਹੜੀ ਗੰਦੀ ਮਾੜੀ ਜਿਹੜੀ ਮਾਨਸਿਕਤਾ ਉਹ ਹੈ।
ਗੰਦੀ ਮਾਨਸਿਕਤਾ ਹੈ।
ਇਸ ਲਈ ਜਿਹੜੀ ਸਾਡੀ ਤੇ ਇਹ ਬੇਨਤੀ ਗਿਆਨ ਜੋਤੀ ਚੈਨਲ ਰਾਹੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਆ, ਗਵਰਨਰ ਸਾਹਿਬ ਨੂੰ ਇਹ ਬੇਨਤੀ ਆ ਕਿ ਜਿਵੇਂ ਡਿਬਰੂਗੜ੍ਹ ਜਿਹੜੀ ਜੇਲ੍ਹ ਹੈ ਉਹਦੇ ਵਿੱਚ ਅੰਮ੍ਰਿਤ ਕੀ ਨਾਮ ਮੁੰਡੇ ਦਾ ਨਾਮ, ਅੰਮ੍ਰਿਤਪਾਲ ਸਿੰਘ, ਉਹ ਹੁਣ ਪਤਾ ਨਹੀਂ, ਇਹ ਤੇ ਜ਼ਿਆਦਾ ਜਾਣਦੇ ਜਿੰਨਾ ਕਿ ਸਾਨੂੰ ਪਤਾ ਸੀ ਵੀ ਉਹ ਇੰਨੀ ਗੱਲ ਆ ਵੀ ਲੋਕਾਂ ਨੂੰ ਅੰਮ੍ਰਿਤ ਛਕਣ ਵਾਸਤੇ ਕਹਿੰਦਾ ਸੀਗਾ, ਤੇ ਜਾਂ ਇਹ ਇਹ ਜ਼ਰੂਰ ਗੱਲ ਕਹਿੰਦਾ ਸੀ ਵੀ ਹਾਂ ਵੀ ਜਿਹੜਾ ਸਾਨੂੰ ਅੰਮ੍ਰਿਤ ਛਕਣਾ ਚਾਹੀਦਾ, ਨਸ਼ਿਆਂ ਦਾ ਤਿਆਗ ਕਰਨਾ ਚਾਹੀਦਾ। ਇਹਦੇ ਤੋਂ ਵੱਧ ਗੱਲ ਕੀ ਹੈ ਇਹਦਾ ਤੇ ਮੈਨੂੰ ਨਹੀਂ ਪਤਾ ਪੰਜਾਬ ਸਰਕਾਰ ਨੇ ਕੀ ਜਿਹੜੇ ਜ਼ੁਲਮ ਲਾਏ, ਪਰ ਆਹ ਜਿਹੜਾ ਬਿਲਕੁਲ ਸਾਹਮਣੇ ਜਿਹੜਾ ਤਸ਼ੱਦਦ ਕਰ ਰਹੇ ਨੇ, ਵੀਡੀਓ ਜਿਹੜੀਆਂ ਪੈ ਰਹੀਆਂ ਨੇ ਦਲਿਤਾਂ ਦੇ ਉੱਤੇ, ਇੱਕ ਜਾਤੀ ਵਿਸ਼ੇਸ਼ ਦਾ ਵਿਅਕਤੀ, ਇੱਕ ਜਥੇਬੰਦੀ ਵਿਸ਼ੇਸ਼ ਦਾ ਜਿਹੜਾ ਵਿਅਕਤੀ ਆ, ਉਹ ਜਿਹੜਾ ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਰਹੀਆਂ, ਇਹੋ ਜਿਹੇ ਬੰਦਿਆਂ ਨੂੰ ਫੜ ਕੇ ਡਿਬਰੂਗੜ੍ਹ ਜਿਹੜਾ ਸੁੱਟਿਆ ਜਾਣਾ ਚਾਹੀਦਾ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਜੇਕਰ ਐਸਸੀ, ਐਸਟੀ ਜਾਂ ਦਲਿਤਾਂ ਦੇ ਵਿਰੋਧ ਦੇ ਵਿੱਚ ਕੋਈ ਗੱਲ ਕੀਤੀ ਜਾਂਦੀ ਆ ਤਾਂ ਫਿਰ ਸਿਰਫ ਪੰਜਾਬ ਹੀ ਨਹੀਂ, ਪੰਜਾਬੋਂ ਬਾਹਰ ਇਹਨਾਂ ਨੂੰ ਜੇਲ੍ਹ 'ਚ ਜਿਹੜਾ ਭੇਜਿਆ ਜਾਣਾ ਚਾਹੀਦਾ, ਤਾਂ ਕਿ ਬਾਕੀ ਜਿਹੜੇ ਜਿਹੜੇ ਜ਼ੁਲਮ ਕਰ ਰਹੇ ਨੇ ਲੋਕ ਨੇ ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਲੱਗੇ ਵੀ ਜੇਕਰ ਇਸ ਤਰ੍ਹਾਂ ਕਰਾਂਗੇ ਤੇ ਜੇ ਪੰਜਾਬ ਸਰਕਾਰ ਦੀ ਇਹ ਮਨਸਾ ਵੀ ਮੈਂ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਜਿਹੜਾ ਉਹਨੂੰ ਚੰਗਾ ਰੱਖਣਾ, ਹਰ ਇੱਕ ਨੂੰ ਬਰਾਬਰਤਾ ਦੇਣੀ ਆ, ਤਾਂ ਫਿਰ ਜਿਹੜੇ ਦੋਸ਼ੀ ਲੋਕ ਨੇ ਉਹਨਾਂ ਤੇ ਜਿਵੇਂ ਸਾਥੀਆਂ ਨੇ ਗੱਲ ਕੀਤੀ ਧਾਰਾ ਤਿੰਨ ਸੌ ਸੱਤ ਵੀ ਲੱਗਦੀ ਆ, ਤਿੰਨ ਸੌ ਅੱਠ ਵੀ ਲੱਗਦੀ ਆ, ਕਿਡਨੈਪਿੰਗ ਵੀ ਲੱਗਦੀ ਆ। ਸੋ ਇਹ ਜਿਹੜਾ ਸਾਰਾ ਕੁਝ ਐਸਸੀ ਐਸਟੀ ਦਾ ਚਲੋ ਜਿਹੜਾ ਇਹਨਾਂ ਲਾਇਆ ਤੇ ਜਿਹੜਾ ਗਲਤ ਪਰਚਾ ਉਹਨਾਂ ਦਾਇਰ ਕੀਤਾ, ਉਹ ਇਹਨਾਂ ਜਿਹੜੇ ਵਿਅਕਤੀ ਪੀੜਤ ਵਿਅਕਤੀ ਤੇ ਦਾਇਰ ਕੀਤਾ ਉਹ ਕੈਂਸਲ ਹੋਣਾ ਚਾਹੀਦਾ। ਇਹਨਾਂ ਤੇ ਜਿਹੜਾ ਪਰਚੇ ਦੇ ਵਿੱਚ ਵਾਧਾ ਕੀਤਾ ਜਾਣਾ ਚਾਹੀਦਾ ਤੇ ਇਹਨਾਂ ਚੁੱਕ ਕੇ ਜੇਲ੍ਹਾਂ ਦੇ ਪਿੱਛੇ ਜਾਣਾ ਜਿਹੜਾ ਭੇਜਿਆ ਜਾਣਾ ਚਾਹੀਦਾ। ਜੋ ਅੱਜ ਫੈਸਲੇ ਹੋਏ ਨੇ, ਇੱਥੇ ਆਪਾਂ ਇਕੱਤਰ ਹੋਏ ਆ ਆਪਣੇ ਸੰਗਰੂਰ ਦੇ ਵਿੱਚ, ਜੋ ਇੱਥੇ ਇਕੱਤਰ ਹੋਏ ਆ, ਜੋ ਵੀ ਜਿਹੜੇ ਫੈਸਲੇ ਨੇ ਸਾਡੀ ਇਹ ਸਮੁੱਚੀ ਜਥੇਬੰਦੀ ਐਮ ਐਂਡ ਬੀ ਤੇ ਜਿਹੜੀ ਐਮ ਐਂਡ ਬੀ ਸਾਢੇ ਬਾਰਾਂ ਪਰਸੈਂਟ ਰਾਖਵਾਂਕਰਨ ਬਚਾਓ ਮੋਰਚਾ ਤੇ ਇਹਦੇ ਨਾਲ ਜਿਹੜੀਆਂ ਸਾਡੀਆਂ ਬਾਕੀ ਸਾਰੀਆਂ ਜਥੇਬੰਦੀਆਂ ਨੇ ਉਹ ਇਹਦੇ ਨਾਲ ਨੇ। ਜੋ ਵੀ ਫੈਸਲਾ ਹੋਊਗਾ ਅਸੀਂ ਉਹਦੇ ਨਾਲ ਖੜੇ। ਮੇਰੇ ਨਾਲ ਸਾਥੀ ਅੰਮ੍ਰਿਤਸਰ ਤੋਂ ਆਏ ਨੇ, ਤੁਸੀਂ ਸਾਰੇ ਸਾਥੀ ਜਿਹੜੇ ਆਲਰੇਡੀ ਸਾਰੀਆਂ ਜਥੇਬੰਦੀਆਂ 'ਚ ਕੰਮ ਕੀਤਾ ਸੀ, ਸਾਰਿਆਂ ਦਾ ਧੰਨਵਾਦ ਵੀ ਕਰਦੇ ਆ। ਇਹ ਬੇਨਤੀ ਕਰਦੇ ਵੀ ਜਿਹੜਾ ਵੀ ਐਕਸ਼ਨ ਉਲੀਕਿਆ ਜਾਵੇ ਉਹਦੇ 'ਚ ਸਮੁੱਚਾ ਸਮਾਜ ਹਿੱਸਾ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਤੁਹਾਡਾ।